ਹੈਲੋ ਜੀ, sat sri akal ji, ਗੁੱਡ ਮਾਰਨਿੰਗ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ ਮੇਰੀ YouTube family? I hope ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲਓ ਜੀ, ਇੱਥੋਂ ਅੱਜ ਦਾ ਜਿਹੜਾ ਬਲੌਗ ਆ ਉਹ ਅਰਲੀ ਮਾਰਨਿੰਗ ਤੋਂ ਸਟਾਰਟ ਹੋ ਗਿਆ, ਜਾਣੀ ਕਿ ਮੈਂ ਸੌਂ ਕੇ ਉੱਠੀ ਹੋਈ ਹੈਗੀ ਤੇ ਉਸ ਤੋਂ ਬਾਅਦ ਬਸ ਆਪਣਾ ਬਰੱਸ਼ ਵਗੈਰਾ ਕਰੂੰਗੀ। ਇਹ ਇੱਕ ਰਿਕੁਐਸਟ ਵੀਡੀਓ ਆ, ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਅਰਲੀ ਮਾਰਨਿੰਗ ਤੋਂ ਬਰੱਸ਼ ਤੋਂ ਲੈ ਕੇ ਆਪਣਾ ਰੂਟੀਨ ਅਰਲੀ ਮਾਰਨਿੰਗ ਦਾ ਸ਼ੇਅਰ ਕਰੋ, ਹਨਾ। ਮੈਂ ਕਿਹਾ ਚਲੋ ਕਰ ਦਿੰਦੇ ਹਾਂ। ਵੈਸੇ ਤਾਂ ਦੇਖੋ ਡੇਲੀ ਹੁੰਦਾ ਹੀ ਹੈਗਾ ਮੇਰਾ ਰੂਟੀਨ ਸ਼ੇਅਰ, ਪਰ ਚਲੋ ਅੱਜ ਮਤਲਬ ਮੇਰੇ ਖਿਆਲ ਦੇ ਵਿੱਚ ਇੱਕ ਸਾਲ ਦੇ ਵਿੱਚ ਦੁਬਾਰਾ ਜਿਹੜਾ ਇਸ ਤਰ੍ਹਾਂ ਅਰਲੀ ਮਾਰਨਿੰਗ ਵਾਲਾ ਮੇਰਾ ਜਿਹੜਾ ਬਲੌਗ ਹੈ ਉਹ ਜਾ ਰਿਹਾ ਹੈਗਾ। ਤੇ ਲਓ ਜੀ, ਇੱਥੇ ਉੱਠ ਗਈ ਸੀਗੀ। ਉੱਠ ਕੇ ਮੈਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਬਿਸਤਰ ਸੀਗਾ ਉਹ ਇਕੱਠਾ ਕੀਤਾ। ਇਹ ਕਾਫੀ ਘੱਟ ਹੁੰਦਾ ਇਸ ਤਰ੍ਹਾਂ ਵੀ ਮੈਂ ਉੱਠਦੇ ਸਾਰ, ਇਹ ਨਹੀਂ ਵੀ ਡੇਲੀ ਉਹ ਮੈਂ ਆਪਣਾ ਬਿਸਤਰਾ ਇਕੱਠਾ ਕਰਦੀ ਹੈਗੀ, ਪਰ ਹੁਣ ਜਮੀਲਾ ਜਲਦੀ ਆਇਆ ਕਰੂ ਜੀ। ਕੁਛ ਤਾਂ ਧੁੱਪ ਹੋ ਗਈ, ਕੁਛ ਉਹਦਾ ਛੋਟਾ ਬੱਚਾ ਹੈਗਾ ਸੱਤ ਅੱਠ ਮਹੀਨਿਆਂ ਦਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਹੈਗਾ। ਪਰ ਹੁਣ ਉਹਨੇ ਕਿਸੇ ਹੋਰ ਕੰਮ ਵੀ ਲੱਗਣਾ, ਤਾਂ ਕਰਕੇ ਅੱਜ ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਆਂਟੀ ਵੀ ਮੈਂ ਜਲਦੀ ਆ ਜਾਇਆ ਕਰਾਂ, ਵੀ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਮੈਂ ਕਿਹਾ ਨਹੀਂ, ਵੀ ਤਾਂ ਹੋਰ ਵੀ ਤਾਂ ਕੰਮ ਕਰਨੇ ਨੇ ਹੈ ਨਾ, ਮੇਰੀ ਤਾਂ ਇੱਦਾਂ ਨਹੀਂ ਨਹੀਂ ਬੈਠੀ, ਆਪਣੇ ਬੱਚੇ ਪਾਲਣੇ ਨੇ, ਕੋਈ ਦਿੱਕਤ ਨਹੀਂ, ਵੀ ਮੈਂ ਜਲਦੀ ਉੱਠ ਕੇ ਆਪਣੇ ਚੱਕ ਧਰ ਵਾਲੇ ਕੰਮ ਕਰ ਦਿਆ ਕਰੂੰ। ਲਓ ਜੀ, ਆ ਗਏ ਆਪਾਂ ਬਾਹਰ ਤੇ ਪੰਛੀਆਂ ਦੀ ਚਹਿਲ ਪਹਿਲ ਦਾ ਸ਼ਾਇਦ ਚਾਰ ਵਜੇ ਹੋ ਜਾਂਦੀ ਹੈ। ਅੱਜ ਥੋੜ੍ਹਾ ਮੈਂ ਫਿਰ ਵੀ ਲੇਟ ਸੀ ਉੱਠਣ ਦੇ ਵਿੱਚ, ਉਹਦੇ ਵੀ ਕਾਫੀ ਰੀਜ਼ਨ ਨੇ ਜੀ। ਕਈ ਵਾਰ ਸਾਨੂੰ ਰਾਤ ਨੂੰ ਬਾਰਾਂ ਵੱਜ ਜਾਂਦੇ, ਕਈ ਵਾਰ ਇੱਕ ਵੱਜ ਜਾਂਦਾ ਜੀ, ਕਿਉਂਕਿ ਦੇਖੋ ਆਪਣੇ ਆਪਣੇ ਕਾਰੋਬਾਰ ਦਾ ਹਿਸਾਬ ਹੁੰਦਾ। ਸਾਡਾ ਜਿਵੇਂ ਗੱਡੀਆਂ ਦਾ ਕੰਮ ਆ, ਦੇਰ ਰਾਤ ਤੱਕ ਆਉਂਦੇ ਜਾਂਦੇ ਨੇ ਹੈ ਨਾ, ਇਸ ਤਰ੍ਹਾਂ ਹੋ ਜਾਂਦਾ। ਲਓ ਜੀ, ਲੱਗ ਗਈ ਸੀਗੀ ਇੱਥੇ ਬਰੱਸ਼ ਵਗੈਰਾ ਕਰਨ। ਲਓ ਜੀ, ਆਪਾਂ ਅੱਜ ਬਰੱਸ਼ ਤੋਂ ਹੀ ਜਿਹੜਾ ਆਪਣਾ ਬਲੌਗ ਸਟਾਰਟ ਕਰਦੇ ਹਾਂ, ਕਿਉਂਕਿ ਭੈਣ ਨੇ ਕਿਹਾ ਸੀ ਬਰੱਸ਼ ਤੋਂ ਲੈ ਕੇ ਤੁਸੀਂ ਕਰਿਓ ਬਲੌਗ ਸਟਾਰਟ ਹੈ ਨਾ, ਦਿਖਾਇਓ ਆਪਣਾ ਰੂਟੀਨ। ਚਲੋ ਜੀ, ਫਿਰ ਉਸ ਤੋਂ ਬਾਅਦ ਇੱਥੇ ਬਰੱਸ਼ ਕਰਨ ਤੋਂ ਬਾਅਦ ਫਿਰ ਮੈਂ ਥੋੜ੍ਹਾ ਆਪਣਾ ਪਾਣੀ ਪੂਣੀ ਪੀਊਂਗੀ। ਅਤੇ ਅੱਜ ਮੈਂ ਜਿਹੜਾ ਯੋਗਾ ਕਰਦੀ ਹਾਂ, ਛਾਈਆਂ ਤੋਂ ਆਪਣਾ ਯੋਗਾ ਕਰਦੀ ਹੁੰਦੀ ਹਾਂ, ਕਾਫੀ ਹੋਰ ਪ੍ਰੋਬਲਮ ਨੇ ਉਹ ਤੋਂ ਵੀ ਯੋਗਾ ਕਰਦੀ ਹਾਂ ਹੈ ਨਾ, ਉਹ ਵੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੈ ਨਾ, ਉਹ ਵੀ ਮੈਂ ਦਿਖਾਊਂਗੀ ਤੁਹਾਨੂੰ ਮੈਂ ਯੋਗਾ ਕਰਦੀ ਹਾਂ ਜਿਹੜਾ। ਕਈ ਵਾਰ ਕੀ ਹੁੰਦਾ ਜੀ, ਯੋਗਾ ਛੁੱਟ ਵੀ ਜਾਂਦਾ ਵਿੱਚ ਦੀ, ਪਰ ਇਹ ਨਹੀਂ ਵੀ ਮੈਂ ਕਈ ਮੰਥ ਤੋਂ ਹੈ ਨਾ ਡੇਲੀ ਜਾਂ ਕਈ ਮਹੀਨੇ ਤੋਂ ਮਤਲਬ ਕਰ ਰਹੀ ਹਾਂ। ਵਿੱਚ ਦੀ ਛੁੱਟ ਵੀ ਗਿਆ ਸੀ ਪੰਦਰਾਂ ਵੀਹ ਦਿਨ ਜੀ, ਅਤੇ ਦੇਖੋ ਜੋ ਸੱਚ ਆ ਉਹ ਸੱਚ ਹੀ ਆ ਹੈ ਨਾ। ਅਤੇ ਅੱਜ ਮਤਲਬ ਛੁੱਟ ਗਿਆ ਸੀਗਾ, ਹੁਣ ਕਾਫੀ ਦਿਨਾਂ ਤੋਂ ਫਿਰ ਚਾਲੂ ਆ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਕਿਉਂਕਿ ਇਹ ਛਾਈਆਂ ਤੋਂ ਕਰ ਰਹੀ ਹਾਂ, ਮੈਨੂੰ ਕਾਫੀ ਜ਼ਿਆਦਾ ਫਰਕ ਵੀ ਆ। ਅਤੇ ਉਸ ਤੋਂ ਬਾਅਦ ਇੱਥੇ ਇੱਕ ਕੱਪ ਮੈਂ ਆਪਣਾ ਪਾਣੀ ਦਾ ਪੀ ਲਿਆ ਸੀਗਾ ਛੋਟਾ, ਪੀ ਕੇ ਉਸ ਤੋਂ ਬਾਅਦ ਜਿਵੇਂ ਕਿ ਮੈਂ ਹੁਣ ਪਾਣੀ ਵੀ ਪੀਂਦੀ ਹਾਂ ਡੇਲੀ ਹੈ ਨਾ, ਪਾਣੀ ਵੀ ਸ਼ੁਰੂ ਕੀਤਾ ਹੋਇਆ ਮੈਂ ਕਾਫੀ ਟਾਈਮ ਤੋਂ। ਕਾਫੀ ਚੀਜ਼ਾਂ ਨੇ ਜਿਹੜੀਆਂ ਨੂੰ ਮੈਂ ਫੋਲੋ ਕਰ ਰਹੀ ਹੈਗੀ ਹੈ ਨਾ, ਟਾਈਮ ਟੂ ਟਾਈਮ ਆਪਣੇ ਮਤਲਬ ਕਿ ਫੇਸ ਨੂੰ ਲੈ ਕੇ। ਮੇਰਾ ਬਹੁਤ ਜ਼ਿਆਦਾ ਫੇਸ ਖਰਾਬ ਸੀਗਾ, ਤਾਂ ਕਰਕੇ ਉਹਨੂੰ ਮੈਂ ਰੈਗੂਲਰੀ ਕਰਦੀ ਹਾਂ ਯੂਜ਼ ਚੀਜ਼ਾਂ, ਜਿਵੇਂ ਪਾਣੀ ਹੋ ਗਿਆ, ਦਹੀਂ ਵਗੈਰਾ ਹੋ ਗਿਆ। ਹਾਂ, ਜਿੱਦਾਂ ਕੋਲਡ ਵਗੈਰਾ ਉੱਦਾਂ ਦਹੀਂ ਵੀ ਛੁੱਟ ਜਾਂਦੀ, ਫਿਰ ਉਹ ਵੀ ਨਹੀਂ ਖਾਣੀ ਚਾਹੀਦੀ ਹੈ ਨਾ, ਉਹ ਜ਼ਿਆਦਾ ਫਿਰ ਹੋ ਜਾਂਦਾ। ਜਿਵੇਂ ਹੁਣ ਦੁੱਧ ਹੋ ਗਿਆ, ਦੁੱਧ ਪੀਣਾ ਹੈ ਨਾ, ਉਹ ਵੀ ਮੇਰਾ ਡੇਲੀ 'ਚ ਹੀ ਆਉਂਦਾ ਗਾ। ਜਾਂ ਫਿਰ ਸ਼ੇਕ ਵਗੈਰਾ ਹੋ ਗਿਆ, ਬਨਾਨਾ ਸ਼ੇਕ ਹੋ ਗਿਆ ਹੈ ਨਾ, ਉਹ ਚੀਜ਼ ਹੋ ਗਈ, ਜਾਂ ਦੁੱਧ ਲੈ ਲਓ ਜਾਂ ਬਨਾਨਾ ਸ਼ੇਕ, ਇਹਨਾਂ ਵਿੱਚੋਂ ਇੱਕ ਹੋ ਗਿਆ ਹੈ ਨਾ।
ਚਲੋ ਜੀ, ਦਿਖਾਉਣੇ ਅੱਜ ਆਪਾਂ ਤੁਹਾਨੂੰ ਯੋਗਾ। ਕਾਫੀ ਚੀਜ਼ਾਂ ਨੇ ਜਿਹੜੀਆਂ ਮੈਂ ਕਰ ਰਹੀ ਹਾਂਗੀ, ਹੈ ਨਾ। ਤੇ ਉਸ ਤੋਂ ਬਾਅਦ ਇੱਥੇ ਚਾਹ ਆਪਾਂ ਬਣ ਗਈ ਸੀਗੀ, ਇਹਦੇ ਵਿੱਚ ਦੁੱਧ ਪਾਤਾ ਸੀਗਾ। ਤੇ ਕਿਉਂਕਿ ਚਾਹ ਜਿਹੜੀ ਉਹ ਵੀ ਮੈਨੂੰ ਕੜੀ ਕੜੀ ਵਧੀਆ ਲੱਗਦੀ ਹੈ, ਜਿੱਦਾਂ ਮਤਲਬ ਪੂਰਾ ਕਲਰ ਚੇਂਜ ਹੋਇਆ ਹੋਵੇ, ਰੜੀ ਰੜੀ ਜਿਹੀ ਚਾਹ ਹੁੰਦੀ ਜਿਹੜੀ ਕੜ ਕੜ ਕੇ, ਹੈ ਨਾ, ਲਾਲ ਜਿਹੀ ਹੋ ਜਾਂਦੀ, ਉਹ ਚਾਹ ਮੈਨੂੰ ਵਧੀਆ ਲੱਗਦੀ ਹੈਗੀ। ਚਿੱਟੀ ਜਿਹੀ ਚਾਹ ਮੈਨੂੰ ਨਹੀਂ ਕੱਚੀ ਜਿਹੀ ਵਧੀਆ ਲੱਗਦੀ। ਉਸ ਤੋਂ ਬਾਅਦ ਮੈਂ ਗੈਸ ਸਿਮ 'ਤੇ ਕੀਤਾ, ਮੈਂ ਕਿਹਾ ਚਾਹ ਵੀ ਉਬਲੀ ਜਾਊ। ਇੱਕ ਵਾਰ ਇਹਨੂੰ ਉਬਾਲ ਦਿੱਤਾ ਸੀ ਕਿਉਂਕਿ ਫਿਰ ਨਿਕਲਣ ਦਾ ਵੀ ਡਰ ਰਹਿੰਦਾ। ਇੱਕ ਵਾਰ ਉਬਾਲ ਦਵਾ ਕੇ ਉਸ ਤੋਂ ਬਾਅਦ ਚਾਹ ਨੂੰ ਮੈਂ ਕਰ ਗਈ ਸੀ ਸਿਮ 'ਤੇ, ਸੌਰੀ ਗੈਸ ਸਿਮ 'ਤੇ ਕਰ ਗਈ ਸੀਗੀ। ਫਿਰ ਮੈਂ ਆਪਣਾ ਯੋਗਾ ਵਗੈਰਾ ਜਿਹੜਾ ਕਰਨ ਚਲੀ ਗਈ, ਕਿਉਂਕਿ ਲੱਗ ਜਾਂਦੇ ਆ ਕਾਫੀ ਟਾਈਮ। ਸਟੈਪ ਵਾਈਜ਼ ਸਟੈਪ ਹੀ ਕਰਦੀ ਹਾਂ ਜੀ ਮੈਂ, ਟਾਈਮ ਮਤਲਬ ਕਿ ਨਹੀਂ ਲਗਾਉਂਦੀ ਹੁੰਦੀ। ਕਈ ਇਹ ਹੁੰਦਾ ਵੀ ਦਸ ਮਿੰਟ ਜਾਂ ਅੱਧਾ ਘੰਟਾ, ਹੈ ਨਾ, ਟਾਈਮ ਆਪਾਂ ਲੈਂਦੇ ਹਾਂ, ਪਰ ਉਹ ਟਾਈਮ ਨਹੀਂ ਮੈਂ ਲਵਾਉਂਦੀ ਲਗਾਉਂਦੀ ਹੈਗੀ। ਮੈਂ ਸਟੈਪ ਬਾਈ ਸਟੈਪ ਕਰਦੀ ਹਾਂ, ਕਿਉਂਕਿ ਟਾਈਮ ਜੇ ਲਾਈਏ ਤਾਂ ਨਹੀਂ ਹੁੰਦਾ ਜੀ ਇਹ ਬਹੁਤ, ਮਤਲਬ ਕਿ ਜਿਵੇਂ ਕਿ ਆਪਾਂ ਸਟਾਰਟ ਕਰਦੇ ਹਾਂ, ਹੈ ਨਾ, ਕੋਈ ਵੀ ਮੇਰੀ ਭੈਣ ਸਟਾਰਟ ਕਰਦੀ ਹੈ ਯੋਗੇ ਨੂੰ ਤਾਂ ਉਹ ਸਟੈਪ ਵਾਈਜ਼ ਸਟੈਪ ਹੀ ਕਰੋ, ਮਤਲਬ ਟਾਈਮ ਨਾ ਲਾਓ ਵੀ ਅਸੀਂ ਪੰਜ ਮਿੰਟ ਜਾਂ ਦਸ ਮਿੰਟ ਕਰਨਾ। ਇੱਥੇ ਮੈਂ ਸਟੈਪ ਗਿਣਦੀ ਹੁੰਦੀ ਵੀ ਇੱਕ, ਦੋ, ਤਿੰਨ ਇਸ ਤਰ੍ਹਾਂ, ਹੈ ਨਾ। ਇਹ ਕਪਾਲ ਭਾਤੀ ਯੋਗਾ ਜੀ, ਇਹ ਮੈਂ ਡੇਲੀ ਕਰਦੀ ਉਹ ਕਰਦੀ ਹਾਂ। ਕਈ ਵਾਰ ਚਲੋ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਕੰਮ ਹੋ ਜਾਂਦਾ ਤਾਂ ਮਿਸ ਹੋ ਜਾਂਦਾ, ਹੈ ਨਾ। ਕਈ ਵਾਰ ਇੱਕ ਕਪਾਲ ਭਾਤੀ ਕਰਦੀ ਹਾਂ, ਉਸ ਤੋਂ ਬਾਅਦ ਇੱਕ ਯੋਗਾ ਹੋਰ ਆ ਜੋ ਕਿ ਕੈਲਸ਼ੀਅਮ ਮਿਲਣ ਤੋਂ ਆਪਣੇ, ਹੈ ਨਾ, ਉਹ ਵੀ ਅੱਗੇ ਦੇਖਿਓ ਤੁਸੀਂ, ਉਹ ਵੀ ਕਰੂੰਗੀ ਮੈਂ। ਅਤੇ ਇਹ ਮੈਂ ਤਿੰਨ ਸੌ ਤੱਕ ਸਟੈਪ ਜਿਹੜਾ ਲਗਾ ਦਿੰਦੀ ਹੁੰਦੀ ਹਾਂ ਡੇਲੀ ਦਾ, ਹੈ ਨਾ। ਸ਼ੁਰੂ ਕੀਤਾ ਸੀ ਮੈਂ ਪੰਜਾਹ ਜਿਵੇਂ ਸੱਤਰ ਇਸ ਤਰ੍ਹਾਂ ਸਟੈਪ ਤੋਂ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਫਿਰ ਤਿੰਨ ਸੌ ਤੱਕ ਪਹੁੰਚ ਗਈ ਹਾਂ, ਹੈ ਨਾ। ਇੰਨਾ ਵੀ ਕਾਫੀ ਹੈ ਜੀ, ਇੱਥੇ ਵੀ ਟਾਈਮ ਲੱਗ ਹੀ ਜਾਂਦਾ ਗਾ। ਉਸ ਤੋਂ ਬਾਅਦ ਇਹ ਵਾਲਾ ਜਿਹੜਾ ਆਪਾਂ ਖੱਬੀ ਸਾਈਡ ਤੋਂ ਇਸ ਤਰ੍ਹਾਂ, ਹੈ ਨਾ, ਆਪਣੇ ਨੀਚੇ ਵਾਲੇ ਤੱਕ ਮਸਲਦੀ ਹਾਂ। ਉਸ ਤੋਂ ਬਾਅਦ ਫਿਰ ਆਪਣੇ ਸੱਜੀ ਸਾਈਡ ਉੱਪਰ ਜਿੱਥੇ ਆਪਣਾ ਹਾਰਟ ਹੁੰਦਾ, ਇੱਥੋਂ ਹਲਕਾ ਹਲਕਾ, ਹੈ ਨਾ, ਮਸਲਣਾ ਇਸ ਤਰ੍ਹਾਂ। ਇਹ ਇੱਕ ਐਕਸਰਸਾਈਜ਼ ਹੋ ਗਈ। ਹੋਰ ਵੀ ਦੋ ਤਿੰਨ ਹੋਰ ਵੀ ਕਰਦੀ ਹਾਂ, ਹੈ ਨਾ। ਇਸ ਤਰ੍ਹਾਂ ਜਿਵੇਂ ਬਿਲਕੁਲ ਝੁੱਕ ਕੇ ਇੱਦਾਂ ਆਪਣੀਆਂ ਕੂਹਣੀਆਂ 'ਤੇ ਬਾਹਾਂ ਹੱਥ ਰੱਖ ਕੇ, ਹੈ ਨਾ, ਦੋਨੋਂ ਸਾਈਡ ਬਿਲਕੁਲ ਜਿੰਨਾ ਮੇਰੇ ਤੋਂ ਸਿੱਧੀ ਖੜ੍ਹ ਕੇ ਝੁਕਿਆ ਜਾਂਦਾ ਉਨਾ ਮੈਂ ਝੁਕਦੀ ਹੁੰਦੀ ਹਾਂ। ਇਹ ਵੀ ਬਹੁਤ ਜ਼ਿਆਦਾ ਜਿਵੇਂ ਸੁ ਖੂਨ ਦਾ ਜਿਹੜਾ ਸਰਕਲ ਹੁੰਦਾ ਆਪਣਾ, ਉਹ ਵਧੀਆ ਚੱਲਦਾ ਇਹ ਯੋਗੇ ਨਾਲ ਵੀ, ਹੈ ਨਾ। ਇਹ ਜਿੰਨਾ ਕੁ ਮੇਰੇ ਤੋਂ ਝੁਕਿਆ ਜਾਂਦਾ ਉਨਾ ਮੈਂ ਪੂਰਾ ਪ੍ਰੋਪਰ ਝੁਕਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈਗੀ। ਇਹ ਵੀ ਕਾਫੀ ਟਾਈਮ, ਪੰਜ ਮਿੰਟ, ਸੱਤ ਮਿੰਟ, ਜਿੰਨਾ ਟਾਈਮ ਮੇਰੇ ਤੋਂ ਖੜ੍ਹਿਆ ਜਾਂਦਾ ਨਾ ਉਨਾ ਟਾਈਮ ਖੜ੍ਹ ਜਾਂਦੀ ਹੈਗੀ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਐਕਸਰਸਾਈਜ਼। ਉਸ ਤੋਂ ਬਾਅਦ ਜਿਵੇਂ ਮੈਂ ਥੋੜ੍ਹਾ ਟਹਿਲ ਲੈਂਦੀ ਹੈਗੀ, ਹੈ ਨਾ, ਜਿਵੇਂ ਘਾਹ ਗਾ, ਘਾਹ 'ਤੇ ਤੁਰਨਾ ਵੀ ਬਹੁਤ ਵਧੀਆ ਹੁੰਦਾ ਸਵੇਰ ਟਾਈਮ ਤਾਂ, ਹੈ ਨਾ, ਕਿਉਂਕਿ ਦੇਖੋ ਤਰੇਲ ਵਗੈਰਾ ਤਾਂ ਚਲੋ ਨਹੀਂ ਹੁੰਦੀ ਹੁਣ, ਪਰ ਇਹ ਹੈ ਫਿਰ ਵੀ ਠੰਡਾ ਤਾਂ ਹੁੰਦਾ ਹੀ ਆ, ਹੈ ਨਾ। ਸ਼ਾਮ ਦੇ ਟਾਈਮ ਅਸੀਂ ਪਾਣੀ ਛਿੜਕ ਦਿੰਦੇ ਹੈਗੇ ਪਾਈਪ ਲਾ ਕੇ, ਜਿਵੇਂ ਕਿ ਪੌਦਿਆਂ ਨੂੰ ਵੀ ਪਾਣੀ ਦਿੰਦੇ ਹਾਂ, ਹੈ ਨਾ, ਤਾਂ ਫਿਰ ਘਾਹ ਨੂੰ ਵੀ ਪਾਣੀ ਲੱਗ ਜਾਂਦਾ ਗਾ ਅਤੇ ਠੰਡਾ ਹੁੰਦਾ ਗਾ। ਸਵੇਰ ਟਾਈਮ ਘਾਹ 'ਤੇ ਤੁਰਨਾ ਬਹੁਤ ਜ਼ਿਆਦਾ ਵਧੀਆ ਹੁੰਦਾ। ਲਓ ਜੀ, ਉੱਧਰ ਆਪਣਾ ਯੋਗਾ ਵੀ ਹੋ ਗਿਆ, ਇੱਧਰ ਚਾਹ ਵੀ ਬਣ ਗਈ ਸੀਗੀ। ਅਤੇ ਚਾਹ ਹਜੇ ਤੱਕ ਫਿਲਹਾਲ ਕਲੇਰ ਮੈਂ ਪਹਿਲਾਂ ਪੀ ਲੈਂਦੀ ਹੁੰਦੀ ਹਾਂ ਚਾਹ, ਕਲੇਰ ਸਾਹਿਬ ਨੂੰ ਮੈਂ ਬਾਅਦ ਦੇ ਵਿੱਚ ਉਠਾਉਣੀ ਹੁੰਦੀ ਹੈਗੀ, ਉਹਨਾਂ ਨੂੰ ਮੈਂ ਉਠਾਉਣੀ ਹੁੰਦੀ ਹੈਗੀ। ਇੱਥੇ ਟਾਈਮ ਸ਼ਾਇਦ ਮੈਂ, ਕਿਉਂਕਿ ਵੈਸੇ ਦੇਖੋ ਅੰਦਾਜ਼ਾ ਹੋ ਹੀ ਜਾਂਦਾ, ਇੱਥੇ ਟਾਈਮ ਹੈਗਾ ਸਾਢੇ ਛੇ ਪੌਣੇ ਸੱਤ ਕੁ ਦਾ ਟਾਈਮ ਹੈਗਾ ਗਾ ਇੰਨਾ ਕੁ ਹੈ ਨਾ। ਮੈਂ ਕਲੇਰ ਸਾਹਿਬ ਨੂੰ ਉਠਾ ਦਿੰਦੀ ਹੁੰਦੀ ਹਾਂ ਬਾਅਦ ਦੇ ਵਿੱਚ। ਦੇਖੋ ਹਜੇ ਸੁੱਤੇ ਸੀਗੇ, ਤਾਂ ਕਰਕੇ ਮੈਂ ਲਾਈਟ ਵੀ ਨਹੀਂ ਦੁਬਾਰਾ ਔਨ ਕੀਤੀ। ਮੈਂ ਕਿਹਾ ਨਹੀਂ ਵੀ ਡਿਸਟਰਬ ਨਾ ਹੋਣ ਉਹ ਨਾ, ਵੀ ਮੈਂ ਬਾਅਦ ਚਲੋ ਇੱਦਾਂ ਹੀ ਚਾਹ ਪੀ ਲੈਂਦੀ ਹਾਂ। ਪਰ ਫਿਰ ਉਹੀ ਹੋ ਜਾਂਦਾ, ਮੈਨੂੰ ਇਹ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਵੀ ਵੀਡੀਓ ਕਲੀਅਰ ਮਿਲੂਗੀ ਜਾਂ ਨਾ ਮਿਲੂਗੀ, ਫਿਰ ਔਨ ਵੀ ਕਰ ਲਈ ਸੀਗੀ ਹੈ ਨਾ, ਇਸ ਤਰ੍ਹਾਂ ਹੋ ਜਾਂਦਾ। ਚਲੋ ਜੀ, ਚਾਹ ਪੀ ਕੇ ਆਪਣੀ ਪੋਸਟ ਵਗੈਰਾ ਪਾਈ ਹੈ ਨਾ, ਥੋੜ੍ਹਾ ਟਾਈਮ ਆਪਣਾ ਫੋਨ ਫੋਨ ਦੇਖਿਆ। ਉਸ ਤੋਂ ਬਾਅਦ ਆ ਗਈ ਸੀਗੀ ਇੱਧਰ। ਮਸ਼ੀਨ ਮੈਂ ਰੱਖੀ ਹੋਈ ਹੈ ਇੱਥੇ ਬਾਹਰ ਹੀ, ਕਿਉਂਕਿ ਇਹਦੀ ਸਫਾਈ ਵੀ ਕੀਤੀ ਸੀਗੀ ਕੁਛ, ਉੱਧਰ ਪਲੱਗ ਵਗੈਰਾ ਚੱਲ ਨਹੀਂ ਰਿਹਾ, ਹਜੇ ਕੋਈ ਮਿਸਤਰੀ ਆਏ ਨਹੀਂ ਸੀਗੇ, ਪਤਾ ਨਹੀਂ ਕੋਈ ਫ੍ਰੀ ਨਹੀਂ ਹੈਗਾ ਜੀ, ਉਹਨਾਂ ਦਾ ਕੰਮ ਜ਼ਿਆਦਾ ਗਾ, ਪਤਾ ਨਹੀਂ ਕਲੇਰ ਸਾਹਿਬ ਲੈ ਕੇ ਨਹੀਂ ਆਏ ਜੀ, ਇਹ ਵੀ ਨਹੀਂ ਪਤਾ। ਮੈਂ ਇਹਨਾਂ ਨੂੰ ਕਿਹਾ ਤਾਂ ਹੈਗਾ ਸੀਗਾ। ਪਰ ਇੱਥੇ ਜਿਹੜੇ ਕੱਪੜੇ ਸੀਗੇ ਸਿੱਧੇ ਕਰ ਕਰ ਇੱਕ ਸਾਈਡ 'ਤੇ ਰੱਖ ਕੇ ਫਿਰ ਪਹਿਲਾਂ ਮੈਂ ਮਸ਼ੀਨ ਦੇ ਵਿੱਚ ਪਾਣੀ ਪਾਉਣਾ ਸ਼ੁਰੂ ਕੀਤਾ ਅਤੇ ਨਾਲ ਹੀ ਨਾਲ ਇਹ ਬਰਾਂਡਾ ਵੀ ਧੋਤਾ ਸੀਗਾ। ਮੈਂ ਕਿਹਾ ਵੀ ਚੱਲ ਧੋ ਦਿੰਦੀ ਹਾਂ, ਕਿਉਂਕਿ ਇੱਧਰ ਮਸ਼ੀਨ ਦੇ ਵਿੱਚ ਜਿੰਨੇ ਟਾਈਮ ਦੇ ਵਿੱਚ ਦੂਸਰਾ ਪਾਣੀ ਨਿਕਲ ਰਿਹਾ ਸੀ, ਮੈਂ ਕਿਹਾ ਵੇਸਟ ਜਾਊਗਾ, ਵੀ ਆਪਾਂ ਚੱਲ ਇੰਨੇ ਮੈਂ ਬਰਾਂਡਾ ਧੋ ਦਿੰਦੀ। ਉਸ ਤੋਂ ਬਾਅਦ ਜਿਹੜੇ ਕੱਪੜੇ ਸੀਗੇ ਸਾਰੇ ਪਾਤੇ ਸੀ, ਦੋ ਗੇੜਿਆਂ ਦੇ ਵਿੱਚ ਮੇਰੇ ਕੱਪੜੇ ਪੈ ਗਏ ਸੀਗੇ ਅੱਜ। ਇੱਕ ਗੇੜੇ ਵਿੱਚ ਜਿਹੜੇ ਥੋੜ੍ਹੇ ਵਾਈਟ ਜਿਹੇ ਸੀਗੇ ਉਹ ਪਾਤੇ ਸੀਗੇ, ਜਿਹੜਾ ਦਾ ਮਤਲਬ ਕਲਰ ਕੁਲਰ ਦਾ ਡਰ ਸੀ ਉਹ ਦੂਸਰੇ ਗੇੜੇ ਦੇ ਵਿੱਚ ਪਾਤੇ ਸੀਗੇ ਹੈ ਨਾ। ਅਤੇ ਚਲੋ ਜੀ, ਇੱਥੇ ਕੱਪੜੇ ਆਪਾਂ ਪਾ ਤੇ, ਸਰਫ ਵਗੈਰਾ ਪਾ ਪਾ ਕੇ ਮਸ਼ੀਨ ਨੂੰ ਆਪਾਂ ਲਗਾ ਤਾ। ਲਓ ਜੀ, ਉਸ ਤੋਂ ਬਾਅਦ ਲੱਗ ਗਈ ਸੀ ਮੈਂ ਵਾਸ਼ਰੂਮ ਵਗੈਰਾ ਸਾਫ਼ ਕਰਨ, ਕਿਉਂਕਿ ਇੱਧਰ ਨਾ ਸਾਡੇ ਚੜ੍ਹਦੀ ਧੁੱਪ ਆਉਂਦੀ ਆ। ਮੈਨੂੰ ਇਹ ਹੋ ਜਾਂਦਾ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਮੈਂ ਇਹ ਕੰਮ ਆ ਜਿਹੜਾ ਖਤਮ ਕਰ ਲਵਾਂ, ਤਾਂ ਹੀ ਮਸ਼ੀਨ ਵੀ ਮੇਰੇ ਰੱਖਣ ਨੂੰ ਇੱਥੇ ਹਜੇ ਜੀਅ ਨਹੀਂ ਕਰੇ, ਉੱਧਰ ਹੀ ਪਈ ਹੈ ਵਾਸ਼ਿੰਗ ਮਸ਼ੀਨ, ਕਿਉਂਕਿ ਇੱਥੇ ਤਾਂ ਬਿਲਕੁਲ ਮਤਲਬ ਚੜ੍ਹਦੀ ਧੁੱਪ ਆਉਂਦੀ ਸੁਬਾਹ ਸੁਬਾਹ ਜਦੋਂ ਮੈਂ ਉੱਠਦੀ ਹਾਂ ਨਾ, ਧੁੱਪ ਆਈ ਓ ਹੁੰਦੀ ਇੱਧਰ। ਇੱਧਰ ਬਹੁਤ ਜਲਦੀ ਧੁੱਪ ਆ ਜਾਂਦੀ ਹੈ ਅਤੇ ਤਾਂ ਹੀ ਕਰਕੇ ਮੇਰੇ ਕਾਫੀ ਪਲਾਂਟ ਵੀ ਉਹ ਹੋ ਗਏ ਹੈ ਨਾ। ਪਰ ਜਲਦੀ ਪਰਛਾਵਾਂ ਵੀ ਇੱਧਰ ਨੂੰ ਢਲਦਾ ਜਾਂਦਾ ਗਾ। ਸੋ ਅਰਲੀ ਮੋਰਨਿੰਗ ਦੀ ਧੁੱਪ ਇੱਥੇ ਆਉਂਦੀ ਹੈ ਅਤੇ ਉਸ ਤੋਂ ਬਾਅਦ ਫਿਰ ਬਾਰਾਂ ਕੁ ਵਜੇ ਬਿਲਕੁਲ ਛਾਂ ਹੋ ਜਾਂਦੀ ਹੈਗੀ ਹੈ ਨਾ। ਫਿਰ ਜਿਵੇਂ ਕਿ ਦੋ ਵਜੇ ਤੱਕ ਜਿਵੇਂ ਦੁਪਹਿਰ ਦੇ ਕੰਮ ਆਪਾਂ ਜੇ ਕਈ ਵਾਰ ਕੱਪੜੇ ਵਗੈਰਾ ਧੋਣੇ ਹੋਣ ਤਾਂ ਉੱਧਰ ਵਧੀਆ ਫਿਰ ਠੰਡ ਵੀ ਹੋ ਜਾਂਦੀ, ਇੱਧਰ ਮੌਸਮ ਠੀਕ ਹੋ ਜਾਂਦਾ ਕਿਉਂਕਿ ਧੁੱਪ ਛਾਂ ਆ ਜਾਂਦੀ ਬਿਲਕੁਲ। ਤਾਂ ਕਰਕੇ ਹਜੇ ਚਲੋ ਫਿਰ ਸਵੇਰ ਸਵੇਰ ਦੇ ਟਾਈਮ ਹੀ ਹੁਣ ਕੰਮ ਕਰਨ ਨੂੰ ਮਨ ਕਰਦਾ, ਬਾਹਰ ਨਿਕਲਿਆ ਵੀ ਨਹੀਂ ਜਾਂਦਾ ਧੁੱਪ ਦੇ ਵਿੱਚ ਹੈ ਨਾ। ਉਸ ਤੋਂ ਬਾਅਦ ਇੱਧਰ ਮੈਂ ਵਿਹੜਾ ਵੀ ਧੋਤਾ ਸੀ, ਕਾਫੀ ਜ਼ਿਆਦਾ ਜਿਹੜਾ ਗੰਦਾ ਹੋ ਜਾਂਦਾ ਜੀ, ਹੁਣ ਹਨੇਰੀਆਂ ਦਾ ਟਾਈਮ ਆ ਗਿਆ। ਪਰ ਇਹ ਵੀ ਫਿਰ ਉਨਾ ਟਾਈਮ ਘਰ ਦੀ ਸਫਾਈ ਜਿੰਨਾ ਟਾਈਮ ਵਿਹੜਾ ਨਾ ਸਾਫ਼ ਹੋਵੇ ਵਧੀਆ ਵੀ ਨਹੀਂ ਲੱਗਦਾ। ਉਸ ਤੋਂ ਬਾਅਦ ਦੇਖੋ ਇੱਧਰ ਦੇਹਲੀ ਵੀ ਧੋਤੀ ਸੀ ਆਪਣਾ, ਵੈਸੇ ਜਾ ਚੁੱਕੇ ਸੀ ਜੀ, ਕਹਿੰਦੇ ਹੁੰਦੇ ਨੇ ਘਰ ਤੋਂ ਨਿਕਲਣ ਤੋਂ ਪਹਿਲਾਂ ਵੀ ਜਦੋਂ ਕੋਈ ਵੀ ਬਾਹਰ ਜਾਵੇ ਉਸ ਤੋਂ ਪਹਿਲਾਂ ਦੇਹਲੀ ਧੋਣੀ ਚਾਹੀਦੀ ਹੈ। ਵੈਸੇ ਧੋਂਦੀ ਵੀ ਆ ਮੈਂ, ਪਰ ਹੁਣ ਇੱਥੇ ਪਤਾ ਨਹੀਂ ਕਲੇਰ ਸਾਹਿਬ ਚਲੇ ਗਏ ਸੀਗੇ। ਉਸ ਤੋਂ ਬਾਅਦ ਇੱਥੇ ਜਮੀਲਾ ਵੀ ਆ ਗਈ ਸੀਗੀ ਜੀ।
ਸ਼ਾਇਦ ਇਹ ਟਾਈਮ ਸਾਢੇ ਕੁ ਸੱਤ ਦਾ ਹੋਊਗਾ। ਜਮੀਲਾ ਵੀ ਆ ਗਈ ਸੀਗੀ, ਜਮੀਲਾ ਲੱਗ ਗਈ ਸੀ ਆਪਣਾ ਝਾੜੂ ਲਾਉਣ, ਮੈਂ ਲੱਗ ਗਈ ਸੀ ਚੱਕ ਧਰ ਵਾਲੇ ਕੰਮ ਜੇ ਕਰਨ, ਜਿਵੇਂ ਬਿਸਤਰ ਵਗੈਰਾ ਚੱਕਦੇ ਸੀਗੇ, ਮੰਜੇ ਮੁੰਜੇ ਹੋਰ ਵੀ ਕੋਈ ਉਹ ਸੀਗਾ, ਅਤੇ ਉਹ ਝਾੜੂ ਲਾਈ ਜਾਂਦੀ ਸੀ। ਮੈਂ ਫਿਰ ਨਾਲ ਦੀ ਨਾਲ ਡਸਟਿੰਗ ਲੱਗ ਗਈ ਸੀ ਕਰਨ। ਮੈਂ ਕਿਹਾ ਚਲੋ ਫਿਰ ਮੈਂ ਡਸਟਿੰਗ ਕਰਦੀ ਹਾਂ। ਇੱਥੇ ਉਹ ਝਾੜੂ ਵੀ ਲਗਾ ਰਹੀ ਸੀ ਦੂਸਰੇ ਰੂਮ ਦੇ ਵਿੱਚ। ਮੈਂ ਇੱਧਰ ਬੈੱਡ ਸ਼ੀਟ ਝਾੜ ਕੇ ਵਿਛਾਤੀ ਸੀ ਕਿ ਬੈੱਡ ਸ਼ੀਟ ਵਿਛਾਉਣ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਉਹਨੇ ਇੱਧਰ ਝਾੜੂ ਲਾਉਣਾ ਸ਼ੁਰੂ ਕਰਤਾ ਸੀ ਅਤੇ ਫਿਰ ਮੈਂ ਡਸਟਿੰਗ ਸੀ ਜਿਹੜੀ ਉਹ ਸ਼ੁਰੂ ਕਰਤੀ। ਇਸ ਤਰ੍ਹਾਂ ਰਲ ਮਿਲ ਕੇ <laughs> ਜਮੀਲਾ ਦੀ ਹੈਲਪ ਨਾਲ ਮੈਂ ਕੰਮ ਜਲਦੀ ਕਰ ਲੈਂਦੀ ਹਾਂ ਜੀ। ਬਹੁਤ ਜ਼ਿਆਦਾ ਉਹਦਾ ਮੈਨੂੰ ਸਹਾਰਾ ਮਿਲ ਗਿਆ ਹੈ ਨਾ, ਵੀ ਜਲਦੀ ਕੰਮ ਹੋ ਜਾਂਦੇ। ਨਹੀਂ ਫਿਰ ਮੈਨੂੰ ਝਾੜੂ ਪੋਚਿਆਂ ਦਾ ਵੀ ਖੁਦ ਕਰਨਾ ਪੈਂਦਾ ਸੀ, ਫਿਰ ਥਕਾਵਟ ਵੀ ਹੋ ਜਾਂਦੀ ਸੀਗੀ। ਕਾਫੀ ਕੰਮ ਹੋਰ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਚਲੋ ਇਹ ਤਾਂ ਕੈਮਰੇ ਕਰਨ 'ਚ ਜਿਹੜੇ ਤੁਸੀਂ ਦੇਖਦੇ ਹੋ ਹੈ ਨਾ ਔਨ ਕੈਮਰਾ, ਇਹ ਤਾਂ ਕੁਛ ਵੀ ਨਹੀਂ ਜੀ, ਆਫ ਕੈਮਰਾ ਵੀ ਬਹੁਤ ਜ਼ਿਆਦਾ ਕੰਮ ਨੇ ਜੀ, ਬਹੁਤ ਜ਼ਿਆਦਾ। ਉਸ ਤੋਂ ਬਾਅਦ ਅੰਦਰ ਦੀ ਡਸਟਿੰਗ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਬਾਹਰ, ਇੱਥੇ ਸੋਫੇ ਨੂੰ ਡਸਟਿੰਗ ਕਰਨ ਲੱਗ ਗਈ ਸੀ। ਇੱਥੇ ਜਮੀਲਾ ਨੇ ਝਾੜੂ ਲਾਤਾ ਸੀ, ਉਹ ਲੱਗ ਗਈ ਸੀ ਆਪਣਾ ਪੋਚਾ ਲਾਉਣਾ। ਅੰਦਰ ਦੀ ਡਸਟਿੰਗ ਮੈਂ ਕਰ ਆਈ ਸੀ, ਫਿਰ ਮੈਂ ਬਾਹਰ ਆ ਗਈ ਸੀ ਬਰਾਂਡੇ 'ਚ। ਮੈਂ ਕਿਹਾ ਉਹ ਜਿੱਥੇ ਜਿੱਥੇ ਮਤਲਬ ਝਾੜੂ ਲਾਤਾ ਸੀ, ਮੈਂ ਨਾਲ ਦੀ ਨਾਲ ਡਸਟਿੰਗ ਕਰਤੀ ਸੀਗੀ। ਫਿਰ ਆ ਗਈ ਸੀ ਮੈਂ ਛੋਟੇ ਰੂਮ ਦੇ ਵਿੱਚ। ਇਹ ਬੈੱਡਾਂ ਦੀ ਆਪਾਂ ਦੇਖੋ ਸੈਟਿੰਗ ਦੁਬਾਰਾ ਕਰਤੀ ਜੀ ਇੱਧਰ, ਕਿਉਂਕਿ ਜਿੱਥੇ ਪਹਿਲਾਂ ਲੱਗੇ ਸੀ ਉੱਥੇ ਬਿਲਕੁਲ ਵੀ ਜੱਚ ਨਹੀਂ ਰਹੇ ਸੀ, ਬਾਕੀ ਦੋਨੋਂ ਸਾਈਡ ਕੂੜਾ ਨਹੀਂ ਨਿਕਲਦਾ ਸੀ, ਝਾੜੂ ਲਾਉਣਾ ਬਹੁਤ ਜ਼ਿਆਦਾ ਔਖਾ ਸੀਗਾ। ਤਾਂ ਕਰਕੇ ਫਿਰ ਮੈਂ ਜਮੀਲਾ ਦੀ ਹੈਲਪ ਨਾਲ ਅਤੇ ਕਲੇਰ ਸਾਹਿਬ ਦੀ ਹੈਲਪ ਨਾਲ ਇਹਨਾਂ ਨੂੰ ਉੱਥੇ ਹੀ ਲਾਤਾ ਸੀਗਾ ਜਿੱਥੇ ਪਹਿਲਾਂ ਸੀਗੇ। ਇਹ ਕਾਫੀ ਦਿਨ ਹੋ ਗਏ ਸ਼ੇਅਰ ਨਹੀਂ ਹੋਈ ਤੁਹਾਡੇ ਨਾਲ, ਮੇਰੇ ਨਾਲ ਮੈਂ ਮਤਲਬ ਗੱਲ ਕਦੇ ਮੇਰੇ ਮਾਇੰਡ ਦੇ ਵਿੱਚ ਨਹੀਂ ਆਈ ਵੀ ਦੱਸਾਂ ਨਾ। ਚਲੋ ਜੀ, ਇੱਥੇ ਕੱਪੜੇ ਸੀਗੇ ਜਿਹੜੇ ਉਹ ਵੀ ਹੋ ਗਏ ਸੀਗੇ। ਕੱਪੜਿਆਂ ਨੂੰ ਮੈਂ ਹੁਣ ਧੋ ਕੇ ਇੱਥੇ ਮਤਲਬ ਕਿ ਇਹ ਡਰਾਇਰ ਨਹੀਂ ਕਰਦੀ, ਸੌਰੀ ਡਰਾਈ ਨਹੀਂ ਕਰਦੀ, ਵੀ ਐਂ ਪਾ ਦਿੰਦੀ ਹੁੰਦੀ ਹਾਂ ਹੈ ਨਾ, ਐਵੇਂ ਸੁੱਕ ਜਾਂਦੇ ਨੇ। ਹੁਣ ਤਾਂ ਹੁਣ ਤਾਂ ਕੋਈ ਇੰਨੀ ਜ਼ਿਆਦਾ ਜ਼ਰੂਰਤ ਹੈ ਨਹੀਂ, ਹੁਣ ਤਾਂ ਬੰਦਾ ਸੁੱਕ ਜਾਂਦਾ ਹੈ ਨਾ। ਅਤੇ ਚਲੋ ਜੀ, ਕੱਪੜੇ ਪਾ ਕੇ ਉਸ ਤੋਂ ਬਾਅਦ ਫਿਰ ਖਾਣਾ ਪੀਣਾ ਅਤੇ ਫਿਰ ਦੇਖਦੇ ਹਾਂ ਹੁਣ ਕੀ ਕੰਮ ਨੇ। ਵੈਸੇ ਬਹੁਤ ਕੰਮ ਹੋ ਜਾਂਦੇ ਨੇ ਜੀ, ਸਾਰਾ ਦਿਨ ਕੰਮ ਨਹੀਂ ਖਤਮ ਹੁੰਦੇ। ਇਹ ਲਾ ਲਓ ਹਿਸਾਬ ਵੀ ਤੁਸੀਂ ਥੋੜ੍ਹਾ ਟਾਈਮ ਹੀ ਮੈਂ ਰੈਸਟ ਕਰਦੀ ਹਾਂ, ਜੇ ਕਈ ਵਾਰ ਕਰਿਆ ਜਾਵੇ ਤਾਂ ਹੈ ਨਾ, ਨਹੀਂ ਸਾਰਾ ਦਿਨ ਇਸੇ ਤਰ੍ਹਾਂ ਹੀ ਲੰਘ ਜਾਂਦਾ ਜੀ। ਲਓ ਜੀ, ਕੱਪੜੇ ਆਪਾਂ ਪਾ ਤੇ ਸੁੱਕਣੇ। ਉਸ ਤੋਂ ਬਾਅਦ ਆ ਗਈ ਸੀ ਕਿਚਨ 'ਚ। ਦੇਖੋ ਇਹ ਛੋਟੇ ਛੋਟੇ ਕੰਮ ਹੁੰਦੇ ਨੇ ਜਿਹੜੇ ਹੈ ਨਾ, ਕਾਫੀ ਕੰਮ ਹੋ ਜਾਂਦੇ। ਆਪਾਂ ਗਿਣਤੀ ਵਿੱਚ ਇੱਕ ਭਾਂਡੇ ਸਾਫ਼ ਕਰਨਾ ਕਹਿ ਤਾ ਹੈ ਨਾ, ਭਾਂਡਿਆਂ ਨੂੰ ਸਾਫ਼ ਕਰਕੇ ਰੱਖਣਾ ਅਤੇ ਉਹਨਾਂ ਨੂੰ ਵੀ ਫਿਰ ਚਿਣਨਾ ਹੈ ਨਾ ਸਾਰਾ, ਇਹ ਵੀ ਕਈ ਕੰਮ ਹੋ ਜਾਂਦੇ ਨੇ ਜੀ। ਆਪਾਂ ਗਿਣਤੀ ਦੇ ਵਿੱਚ ਲਿਆਉਣਾ ਵੀ ਰੋਟੀ ਬਣਾਉਣੀ ਆ, ਉਹ ਤੋਂ ਬਾਅਦ ਪਹਿਲਾਂ ਆਪਾਂ ਆਟਾ ਛਾਣਦੇ ਹਾਂ, ਗੁੰਨਦੇ ਹਾਂ ਹੈ ਨਾ, ਕਾਫੀ ਕੰਮ ਹੋ ਜਾਂਦੇ ਨੇ। ਲਓ ਜੀ, ਇੱਥੇ ਭਾਂਡੇ ਸੀਗੇ ਜਿਹੜੇ ਚਿਣ ਤੇ ਆਪਾਂ ਨੇ ਲਗਾ ਤੇ ਸਲੈਬ ਜਿਹੜੀ ਰੈਕ ਸੀਗੇ। ਉਸ ਤੋਂ ਬਾਅਦ ਸੋਚਿਆ ਸੀਗਾ ਵੀ ਨਹਾ ਕੇ ਆਉਂਦੀ ਹਾਂ। ਲਓ ਜੀ, ਫਿਰ ਮੈਂ ਦੁਬਾਰਾ ਲੱਗ ਗਈ ਸੀਗੀ ਇੱਥੇ ਚਾਹ ਬਣਾਉਣ, ਕਿਉਂਕਿ ਜਮੀਲਾ ਨੂੰ ਨਾ ਮੇਰੀ ਜਿਹੜੀ ਹਾਊਸ ਹੈਲਪਰ ਭੈਣ, ਉਹਨੂੰ ਹੋਣ ਲੱਗ ਹੋ ਰਿਹਾ ਸੀਗਾ ਜ਼ੁਕਾਮ, ਉਹਦੇ ਲਈ ਬਣਾ ਰਹੀ ਸੀ ਮੈਂ ਚਾਹ। ਮੈਂ ਕਿਹਾ ਵੀ ਚਾਹ ਪੀ ਕੇ ਜਾਈਂ। ਉਹ ਕਹਿੰਦੀ ਉਹਨੂੰ ਵੀ ਵਧੀਆ ਲੱਗਦਾ ਸੀ, ਜ਼ੁਕਾਮ ਜਿਹਨੂੰ ਹੋਇਆ ਹੋਵੇ ਕੋਲਡ ਵਗੈਰਾ ਹੈ ਨਾ, ਚਾਹ ਜਦੋਂ ਪੀਂਦੇ ਹਾਂ ਤਾਂ ਆਰਾਮ ਜਿਹਾ ਮਿਲਦਾ ਗਾ। ਮੈਂ ਕਿਹਾ ਵੀ ਨਹੀਂ, ਤੂੰ ਬੈਠ ਜਾ, ਚਾਹ ਪੀ ਲਾ ਹੈ ਨਾ, ਚਾਹ ਪੀ ਕੇ ਜਾਈਂ। ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਇੱਕ ਵਾਰ ਸਲੈਬ ਵੀ ਸਾਫ਼ ਕਰਤੀ ਸੀ ਰੋਟੀ ਬਣਾਉਣ ਤੋਂ ਪਹਿਲਾਂ, ਅਤੇ ਗੈਸ ਵੀ ਬੰਦ ਕਰਕੇ ਦੁਬਾਰਾ ਨਾ ਸਾਫ਼ ਕਰਤਾ ਸੀ। ਉਸ ਤੋਂ ਬਾਅਦ ਦੂਸਰਾ ਗਲਾਸ ਆ ਜਿਹੜਾ ਇਹ ਮੈਂ ਪਾਣੀ ਦਾ ਪੀ ਰਹੀ ਹੈਗੀ, ਕਿਉਂਕਿ ਕਾਫੀ ਜਿਵੇਂ ਹੁਣ ਤਾਂ ਵੱਧ ਪੀਤਾ ਜਾਂਦਾ ਜੀ, ਹੁਣ ਤਾਂ ਅੱਠ ਗਲਾਸ ਤਾਂ ਆਰਾਮ ਨਾਲ ਹੀ ਪੀਤੇ ਜਾਂਦੇ ਨੇ, ਕਿਉਂਕਿ ਗਰਮੀ ਬਹੁਤ, ਪਿਆਸ ਵੀ ਵਧੀਆ ਲੱਗਦੀ ਹੈ, ਹਨਾ। ਤੇ ਇੱਧਰ ਦੇਖੋ ਸਾਰੀ ਆਪਣੇ ਘਰ ਦੀ ਹੋ ਗਈ ਸਫਾਈ ਪੂਰੀ, ਪੂਰਾ ਘਰ ਹੋ ਗਿਆ ਕਲੀਨ। ਤੇ ਬਾਕੀ ਇੱਥੇ ਜਮੀਲਾ ਚਲੀ ਗਈ ਸੀਗੀ, ਆਪਣਾ ਝਾੜੂ ਪੋਚਾ ਕਰਕੇ ਚਾਹ ਪੀ ਕੇ ਉਹ ਚਲੀ ਗਈ ਸੀਗੀ। ਉਸ ਤੋਂ ਬਾਅਦ ਇੱਥੇ ਸ਼ਾਇਦ ਕਲੇਰ ਸਾਹਿਬ ਵੀ ਹਜੇ ਘਰ ਹੀ ਸੀਗੇ, ਹਾਂਜੀ ਘਰ ਹੀ ਸੀਗੇ, ਉਹ ਵੀ ਕੁਛ ਪਤਾ ਨਹੀਂ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਕਲੇਰ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਸਵੇਰ ਦੇ ਕੰਮ ਧੰਦੇ ਸੀਗੇ ਜਿਹੜੇ ਲਗਭਗ ਸਾਰੇ ਖਤਮ ਹੋ ਗਏ। ਦਸ ਵਜੇ ਨਹੀਂ ਹਜੇ, ਦਸ ਵੱਜਣ ਵਾਲੇ ਨੇ, ਪੌਣੇ ਕੁ ਦਸ ਦਾ ਜਿਹੜਾ ਟਾਈਮ ਆ। ਕੱਪੜਿਆਂ ਤੋਂ ਲੈ ਕੇ ਜਮੀਲਾ ਚਲੀ ਗਈ ਝਾੜੂ ਪੋਚਾ ਕਰਕੇ ਆਪਣਾ, ਤੇ ਹੋਰ ਬਾਕੀ ਸਾਰੇ ਇੱਕ ਇੱਕ ਕੰਮ ਹੋ ਗਏ, ਰਹਿ ਗਿਆ ਸਿਰਫ ਆਪਣਾ ਖਾਣਾ ਬਣਾਉਣਾ, ਸਵੇਰ ਦਾ ਨਾਸ਼ਤਾ। ਉਹ ਠਹਿਰ ਕੇ ਬਣਾਉਣੀ ਹੈਗੀ, ਕਿਉਂਕਿ ਦੁਬਾਰਾ ਚਾਹ ਜਮੀਲਾ ਲਈ ਚਾਹ ਬਣਾਈ ਸੀ, ਫਿਰ ਮੈਂ ਆਪਣੇ ਲਈ ਵੀ ਬਣਾ ਲਈ, ਕਲੇਰ ਸਾਹਿਬ ਲਈ ਵੀ ਬਣਾ ਲਈ। ਚਲੋ ਜੀ, ਥੋੜ੍ਹੀ ਜਿਹੀ ਪੀ ਕੇ ਚਾਹ, ਫਿਰ ਉਸ ਤੋਂ ਬਾਅਦ ਹੁਣ ਤਾਂ ਸਿੱਧਾ ਹੀ ਲੰਚ ਵਾਲਾ ਹੀ ਨਾਸ਼ਤਾ ਹੋਊਗਾ, ਕਿਉਂਕਿ ਹਜੇ ਕਿਸੇ ਨੂੰ ਭੁੱਖ ਵੀ ਨਹੀਂ ਸੀਗੀ। ਕਿਸੇ ਨੂੰ ਕੀ ਜੀ, ਦੋ ਜਾਣੀਆਂ ਘਰ, ਮੈਂ ਤੇ ਕਲੇਰ ਸਾਹਿਬ, ਬੱਚੇ ਹੈ ਨਹੀਂਗੇ, ਤੇ ਤਾਂ ਕਰਕੇ ਫਿਰ ਹਜੇ ਭੁੱਖ ਵੀ ਨਹੀਂ, ਬੱਚਿਆਂ ਨੂੰ ਹੀ ਜ਼ਿਆਦਾ ਭੁੱਖ ਲੱਗਦੀ ਜੀ ਹਨਾ, ਆਪਾਂ ਤਾਂ ਫਿਰ ਵੀ ਸਾਰ ਲੈਂਦੇ ਹਾਂ। ਇੰਨੀ ਗਰਮੀ ਵਿੱਚ ਮੈਂ ਪੱਖਾ ਬੰਦ ਕਰਕੇ ਬੈਠੀ ਹਾਂ, ਕਿਉਂਕਿ ਆਵਾਜ਼ ਕਲੀਅਰ ਨਹੀਂ ਆਉਂਦੀ ਫਿਰ ਹਨਾ। ਤੇ ਚਲੋ ਜੀ, ਹੁਣ ਪੀ ਕੇ ਚਾਹ, ਉਸ ਤੋਂ ਬਾਅਦ ਦੇਖਦੇ ਹਾਂ ਜੋ ਵੀ ਕਿਚਨ ਦਾ ਥੋੜਾ ਬਹੁਤਾ ਕੰਮ ਰਹਿ ਗਿਆ ਉਹ ਕਰਕੇ, ਜਿਵੇਂ ਕਿ ਚਾਹ ਵਾਲੇ ਬਰਤਨ ਹੋਣਗੇ ਇਹ ਸਾਫ਼ ਕਰੂੰਗੀ, ਬਾਕੀ ਪਾਣੀ ਦੀਆਂ ਬੋਤਲਾਂ ਵਗੈਰਾ ਭਰ ਕੇ ਮੈਂ ਲਾ ਦੀਆਂ। ਸਾਰਾ ਕੰਮ ਹੋ ਗਿਆ, ਸਿਰਫ ਰਹਿ ਗਿਆ ਕੰਮ ਮੇਰਾ ਹੁਣ ਨਹਾਉਣਾ ਤੇ ਸਿੱਧਾ ਬਸ ਲੰਚ ਹੋਊਗਾ, ਲੰਚ ਹੀ ਹੋਊਗਾ ਜੀ। ਦਸ ਤਾਂ ਆਲਰੇਡੀ ਵੱਜਣ ਵਾਲੇ ਨੇਗੇ। ਉਦੋਂ ਬਾਅਦ ਤਾਂ ਦੇਖੋ ਹੁਣ ਹਨਾ ਘੰਟਾ ਦੇਖੋ ਲੱਗ ਹੀ ਜਾਣਾ ਥੋੜਾ ਬਹੁਤਾ ਹੋਰ ਕੰਮ ਆ ਜਿਹੜਾ ਉਹ ਕਰਕੇ, ਬਾਕੀ ਨਹਾ ਕੇ ਫਿਰ ਤੁਹਾਨੂੰ ਮਿਲਦੇ ਆ। ਹੁਣ ਥੋੜ੍ਹੀ ਜਿਹੀ ਪੀ ਲਵਾਂ ਚਾਹ, ਚਾਹ ਕਰਕੇ ਭੁੱਖ ਵੀ ਨਹੀਂ ਲੱਗਦੀ ਜੀ। ਵੈਸੇ ਵੀ ਕਲੇਰ ਸਾਹਿਬ ਤੋਂ ਤੁਹਾਨੂੰ ਪਤਾ ਹੀ ਹੈ ਲੇਟ ਹੀ ਖਾਂਦੇ ਨੇ ਜੀ, ਇਹ ਤਾਂ ਕਾਫੀ ਲੇਟ ਖਾਂਦੇ ਨੇਗੇ। ਮੈਨੂੰ ਵੀ ਇਹ ਹੋ ਜਾਂਦਾ ਫਿਰ ਵੀ ਚਲੋ ਆਪਣੇ ਲਈ ਕੀ ਬਣਾਉਂਗੀ ਹਨਾ, ਜਦੋਂ ਸਾਰੇ ਖਾਣਗੇ ਉਦੋਂ ਹੀ ਮੈਂ ਖਾ ਲੂੰਗੀ। ਬੱਚਿਆਂ ਨੂੰ ਹੁੰਦਾ ਜੀ, ਬੱਚਿਆਂ ਨੂੰ ਤਾਂ ਵਾਰ-ਵਾਰ ਭੁੱਖ ਲੱਗਦੀ ਉਹਨਾਂ ਨੂੰ, ਟਾਈਮ ਤੇ ਸਵੇਰੇ ਵੀ ਉਸੇ ਟਾਈਮ ਭੁੱਖ ਲੱਗਦੀ ਆ, ਸ਼ਾਮ ਨੂੰ ਵੀ, ਦੁਪਹਿਰ ਟਾਈਮ ਵੀ, ਵਿੱਚ ਦੀ ਛੋਟੀ ਮੋਟੀ ਭੁੱਖ ਉਹਨਾਂ ਨੂੰ ਹੋਰ ਵੀ ਲੱਗਦੀ ਰਹਿੰਦੀ, ਕੁਛ ਨਾ ਕੁਛ ਹੋਰ ਵੀ ਬਣਾ ਕੇ ਦੇਣਾ ਪੈਂਦਾ। ਬੱਚਿਆਂ ਨਾਲ ਇਹ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ। ਇੱਕ ਭੈਣ ਦਾ ਕਮੈਂਟ ਵੀ ਆਇਆ ਹੋਇਆ ਸੀਗਾ ਮੈਨੂੰ, ਕਹਿੰਦੇ ਚਨੇ ਦੱਸਿਓ ਵੀ ਤੁਸੀਂ ਚਨੇ ਜਿਹੜੇ ਬੋਇਲ ਚਨੇ ਵੀ ਕਿਸ ਤਰ੍ਹਾਂ ਟਿਫਨ ਦੇ ਵਿੱਚ ਪਾਏ ਸੀ। ਕੋਈ ਨਾ ਜੀ, ਹਜੇ ਬੇਟਾ ਹੈ ਨਹੀਂਗਾ, ਜਦੋਂ ਮੇਰਾ ਬੇਟਾ ਆ ਗਿਆ ਵੱਡਾ, ਉਹਦੇ ਟਿਫਨ 'ਚ ਹੀ ਪਾਉਣੇ ਹੁੰਦੇ ਆ, ਤਾਂ ਮੈਂ ਉਹ ਰੈਸਪੀ ਜਿਹੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਚਲੋ ਜੀ, ਫਿਰ ਆਲਰੇਡੀ ਕਾਫੀ ਵੀਡੀਓ ਵੱਡਾ ਹੋਈ ਜਾਂਦਾ ਹੋ ਗਿਆ, ਤੇ ਆਪਾਂ ਮਿਲਦੇ ਤੁਹਾਨੂੰ ਚਾਹ ਪੀ ਕੇ।
ਲਓ ਜੀ, ਇੱਥੇ ਦੂਸਰੀ ਵਾਰ ਵੀ ਮੇਰਾ ਨਹਾਉਣ ਦਾ ਜਿਹੜਾ ਪਲਾਨ ਸੀ ਫੇਲ ਹੋ ਗਿਆ, ਪਰ ਕਲੇਰ ਸਾਹਿਬ ਨੇ ਕਾਹਲੀ ਕਰਤੀ, ਕਹਿੰਦੇ ਵੀ ਪਹਿਲਾਂ ਮੈਨੂੰ ਰੋਟੀ ਬਣਾ ਕੇ ਦੇ ਦੇ। ਉਹਨਾਂ ਨੇ ਜਾਣਾ ਸੀ ਕਿਤੇ ਕੰਮ, ਉਹ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਦੱਸਾਂਗੇ ਵੀ ਕਿੱਥੇ ਜਾਣਾ ਸੀ ਕੀ ਆ, ਪਰ ਹਜੇ ਤਾਂ ਮੈਂ ਵੀ ਕਨਫਰਮ ਨਹੀਂ ਹੈਗੀ ਉਹ ਚੀਜ਼ ਤੋਂ ਜਿਹੜੀ ਉਹ ਮੈਨੂੰ ਕਹਿ ਰਹੇ ਨੇਗੇ।
ਤੇ ਮੈਂ ਕਨਫਰਮ ਨਹੀਂ ਹੈਗੀ ਵੀ ਸੱਚ ਆ ਜਾਂ ਝੂਠ ਆ, ਹਨਾ, ਉਹ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਪਤਾ ਲੱਗੂਗਾ। ਤਾਂ ਕਰਕੇ ਪਹਿਲਾਂ ਮੈਂ ਕਿਹਾ ਵੀ ਚਲੋ ਫਿਰ ਜਦੋਂ ਹੁਣ ਖਾਣਾ ਬਣਨ ਲੱਗ ਗਿਆ ਤਾਂ ਫਿਰ ਮੈਂ ਵੀ ਖਾ ਲਿਆ ਸੀ। ਮੈਂ ਕਿਹਾ ਮੈਂ ਵੀ ਰੋਟੀ ਖਾ ਹੀ ਲੈਂਦੀ ਹਾਂ, ਵੀ ਜਦੋਂ ਹੁਣ ਫਿਰ ਠੰਡੀ ਖਾਣ ਦੀ ਆਦਤ ਨਹੀਂ, ਵਧੀਆ ਹੀ ਨਹੀਂ ਲੱਗਦੀ ਜੀ। ਲਓ ਜੀ, ਕਲੇਰ ਸਾਹਿਬ ਦੀ ਪਲੇਟ ਲੱਗ ਗਈ ਸੀ, ਲਿਆ ਕੇ ਉਹਨਾਂ ਨੂੰ ਮੈਂ ਖਾਣਾ ਦੇ ਰਹੀ ਸੀ ਇੱਥੇ। ਮੈਂ ਕਿਹਾ ਤੁਸੀਂ ਖਾਓ, ਤੇ ਉਹਨਾਂ ਨੇ ਜਾਣਾ ਸੀ, ਕਾਹਲੀ ਕਰਦੇ ਸੀਗੇ। ਉਸ ਤੋਂ ਬਾਅਦ ਉਹ ਚਲੇ ਗਏ, ਮੈਂ ਲੱਗ ਗਈ ਸੀਗੀ ਆਪਣਾ ਕਿਚਨ ਸਮੇਟਣਾ। ਅੱਜ ਮੈਂ ਗੈਸ ਨੂੰ ਸਾਫ਼ ਕੀਤਾ ਸੀ ਸਾਬਣ ਦੇ ਨਾਲ, ਕਿਉਂਕਿ ਸ਼ਾਇਦ ਮੈਂ ਕੱਲ੍ਹ ਜਾਂ ਪਰਸ ਕੱਲ੍ਹ ਵਾਲੇ ਬਲੌਗ ਦੇ ਵਿੱਚ ਦੱਸਿਆ ਵੀ ਸੀ ਵੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਕਿਉਂਕਿ ਬਾਹਰ ਪਿਆ ਸੀਗਾ। ਚਾਹੇ ਮੈਂ ਕੱਪੜਾ ਕਿੰਨਾ ਵੀ ਮਾਰਦਾ, ਜਿੰਨਾ ਟਾਈਮ ਸਾਬਣ ਨਾਲ ਨਾ ਸਾਫ਼ ਕਰਾਂ ਨਾ, ਕਿਉਂਕਿ ਬਾਹਰ ਤੋਂ ਥੋੜ੍ਹਾ ਜਿਹਾ ਹੋ ਜਾਂਦਾ, ਇਹਨੂੰ ਕਾਫੀ ਜ਼ਿਆਦਾ ਹੋਇਆ ਪਿਆ ਸੀ, ਹੋਰ ਮਤਲਬ ਦਿਖ ਰਿਹਾ ਸੀ ਗੰਭੈਲਾ ਜਿਹਾ। ਮੈਂ ਕਿਹਾ ਵੀ ਚੰਗੀ ਤਰ੍ਹਾਂ ਸਾਬਣ ਦੇ ਨਾਲ ਸਾਫ਼ ਕਰ ਲਾਂ। ਕਈ ਵਾਰ ਮੈਂ ਇਹਨੂੰ ਜਿਹੜੀਆਂ ਇਹਦੀਆਂ ਪਲੇਟਾਂ ਹੁੰਦੀਆਂ ਨੇ ਬਰੇਤੀ ਨਾਲ ਵੀ ਸਾਫ਼ ਕਰ ਲੈਂਦੀ ਹਾਂ, ਉਹਦੇ ਨਾਲ ਵੀ ਬਹੁਤ ਸੋਹਣੇ ਨਿਖਰਦੀਆਂ ਨੇ। ਥੋੜ੍ਹੀ ਜਿਹੀ ਬਰੇਤੀ ਲੈ ਕੇ ਨਾ, ਸਾਬਣ ਵਾਲਾ ਲੈ ਕੇ ਬਰੱਸ਼ ਫੇਰ ਦਿਓ ਅਤੇ ਪਲੇਟਾਂ ਐਨ ਬਹੁਤ ਸੋਹਣੇ ਨਿਖਰ ਜਾਂਦੀਆਂ ਨੇ। ਲਓ ਜੀ, ਇੱਥੇ ਬਸ ਗੈਸ ਸਾਫ਼ ਕਰ ਦੂੰਗੀ, ਬਰਤਨ ਵਗੈਰਾ ਹੋ ਗਏ ਸੀਗੇ ਸਾਫ਼। ਬਸ ਇੱਥੇ ਸ਼ਾਇਦ ਲਾਸਟ ਕੰਮ ਹੀ ਸੀਗਾ ਮੇਰਾ ਗੈਸ ਸਲੈਬ ਸਾਫ਼ ਕਰਨਾ, ਅਤੇ ਬਰਤਨ ਮੈਂ ਬਾਹਰ ਹੀ ਸਾਫ਼ ਕਰਤੇ ਸੀਗੇ ਬਾਹਰ ਰੱਖ ਕੇ। ਬਾਹਰ ਵੀ ਬਹਿ ਕੇ ਆਰਾਮ ਬਹੁਤ ਮਿਲਦਾ ਜਦੋਂ ਬੈਠ ਕੇ ਬਰਤਨ ਸਾਫ਼ ਕਰਦੇ ਹਾਂ ਜਾਂ ਬਹਿ ਕੇ ਖਾਣਾ ਬਣਾਉਂਦੇ ਹਾਂ ਹੈ ਨਾ ਪੀੜ੍ਹੀ 'ਤੇ, ਤਾਂ ਬਹੁਤ ਵਧੀਆ ਲੱਗਦਾ ਗਾ, ਆਰਾਮ ਵੀ ਮਿਲ ਜਾਂਦਾ, ਰੈਸਟ ਹੋ ਜਾਂਦੀ ਹੈ ਹੈ ਨਾ। ਚਲੋ ਜੀ, ਇੱਥੇ ਗੈਸ ਸਾਫ਼ ਕਰਕੇ ਸਲੈਬ, ਉਸ ਤੋਂ ਬਾਅਦ ਮੇਰਾ ਰਹਿ ਗਿਆ ਨਹਾਉਣਾ, ਅਤੇ ਕੱਪੜੇ ਵੀ ਲਗਭਗ ਸੁੱਕੇ ਚੁੱਕੇ ਨੇਗੇ, ਬਾਕੀ ਉਹਨੂੰ ਕੱਪੜਿਆਂ ਨੂੰ ਲਿਆ ਕੇ ਅੰਦਰ ਰੱਖੂੰਗੀ। ਅਤੇ ਲਓ ਜੀ, ਇੱਥੇ ਦੇਖੋ ਕਿਚਨ ਹੋ ਗਿਆ ਪੂਰਾ ਸਾਫ਼, ਨੀਟ ਐਂਡ ਕਲੀਨ ਹੋ ਗਿਆ। ਜਦੋਂ ਘਰ ਦੇ ਕੰਮ ਹੋ ਜਾਂਦੇ ਨੇ ਉਦੋਂ ਬਹੁਤ ਜ਼ਿਆਦਾ ਸਕੂਨ ਮਿਲਦਾ, ਉਦੋਂ ਇਹ ਰੈਸਟ ਕਰਨ ਨੂੰ ਵੀ ਨਹੀਂ ਮਨ ਕਰਦਾ, ਨੀਂਦ ਵੀ ਨਹੀਂ ਆਉਂਦੀ। ਜਦੋਂ ਕੰਮ ਪਏ ਹੁੰਦੇ ਨੇ ਨਾ, ਉਦੋਂ ਫਿਰ ਨੀਂਦ ਵੀ ਆਉਂਦੀ ਆ, ਇਹ ਪਤਾ ਨਹੀਂ ਕੀ ਚੱਕਰ ਹੈਗਾ। ਲਓ ਜੀ, ਹੋ ਗਿਆ ਸੀ ਕਿਚਨ ਆਪਣਾ ਕਲੀਨ। ਹੁਣ ਉਸ ਤੋਂ ਬਾਅਦ ਮੈਂ ਨਹਾ ਕੇ ਆਉਂਗੀ ਅਤੇ ਆਹ ਵਾਲਾ ਜਿਹੜਾ ਰੈਕ ਮੈਂ ਬਣਾਇਆ ਉੱਪਰ, ਇਹ ਮੈਨੂੰ ਬਹੁਤ ਸੋਹਣਾ ਲੱਗਦਾ। ਉਸ ਤੋਂ ਬਾਅਦ ਮੈਟ ਰੱਖਤਾ ਸੀਗਾ ਮੈਂ, ਇਹੀ ਕੰਮ ਰਹਿ ਗਿਆ ਸੀ ਬਸ। ਹੁਣ ਆਪਾਂ ਤੁਹਾਨੂੰ ਨਹਾ ਕੇ ਮਿਲਦੇ ਹਾਂ ਅਤੇ ਫਰੈਸ਼ ਹੋ ਕੇ ਅਤੇ ਫਿਰ ਕਰਦੇ ਤੁਹਾਡੇ ਨਾਲ ਗੱਲਬਾਤ। ਅਤੇ ਚਲੋ ਜੀ, ਸ਼ਾਇਦ ਫਿਰ ਐਂਡ ਹੀ ਕਰੂੰਗੀ ਗੱਲਬਾਤ, ਕਿ ਕਾਫੀ ਲੰਮਾ ਫਿਰ ਬਲੌਗ ਹੋ ਗਿਆ। ਮੈਂ ਕਿਹਾ ਚਲੋ ਪੂਰਾ ਰੂਟੀਨ ਹੀ ਸ਼ੇਅਰ ਕਰਦੇ ਹਾਂ। ਲਓ ਜੀ, ਇੱਥੇ ਨਹਾ ਕੇ ਆ ਗਈ ਸੀ, ਆਹ ਪਾ ਲਿਆ ਸੀ ਮੈਂ ਆਪਣਾ ਨਿਊ ਸੂਟ, ਪਰ ਨਿਊ ਸੂਟ ਆ ਤਾਂ ਗਿਆ ਸੀ, ਪਰ ਬਿਲਕੁਲ ਵੀ ਜਿਹੜਾ ਇਹ ਵਧੀਆ ਨਹੀਂ ਸਟਿਚ ਹੋਇਆ ਹੈਗਾ, ਬਿਲਕੁਲ ਮਤਲਬ ਫਿੱਟ ਹੀ ਨਹੀਂ ਆਇਆ ਹੈਗਾ। ਲਓ ਜੀ, ਕੱਪੜੇ ਰੱਖ ਕੇ ਇੱਥੇ ਆਪਾਂ ਹੁਣ ਕਰ ਦਿਆਂਗੇ ਵੀਡੀਓ the and.
ਇਹ ਸੂਟ ਮੈਂ ਇੱਥੋਂ ਹੀ ਸਟਿਚ ਕਰਵਾਇਆ ਸੀ। ਪਹਿਲਾਂ ਤਾਂ ਕਈ ਸੂਟ ਬਣਵਾਏ ਨੇ, ਵਧੀਆ ਹੋ ਗਏ ਸਟਿਚ, ਪਰ ਇਹ ਵਾਲਾ ਉੱਪਰੋਂ ਖੁੱਲ੍ਹਾ, ਹਿੱਪ ਤੋਂ ਭੀੜਾ, ਨੀਚੋਂ ਫਿਰ।
ਲਓ ਜੀ, ਘਰ ਦੇ ਕੰਮ ਕਾਰ ਸਾਰੇ ਹੋ ਗਏ ਖਤਮ, ਨਹਾ ਕੇ ਆ ਚੁੱਕੀ ਹਾਂ ਤੇ ਅੱਜ ਮੈਂ ਆਪਣਾ ਇਹ ਵਾਲਾ ਸੂਟ ਪਾਇਆ, ਪਰ ਓਨਾ ਵਧੀਆ ਨਹੀਂ ਬਣਿਆ ਹੈਗਾ ਇਹ ਜਿੰਨਾ ਮੈਂ ਕਿਹਾ ਸੋਚਿਆ ਸੀਗਾ, ਓਨਾ ਨਹੀਂ ਵਧੀਆ ਬਣਿਆ। ਬਹੁਤ ਪ੍ਰਿੰਟ ਇਹਦਾ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਇਸ ਤਰ੍ਹਾਂ ਦਾ ਪ੍ਰਿੰਟ ਸੀ, ਪਰ ਠੀਕ ਆ, ਘੇਰਾ ਵੀ ਠੀਕ ਹੋ ਗਿਆ। ਆ ਇੱਥੋਂ ਨਾ ਹਿੱਪ ਤੋਂ ਬਹੁਤ ਜ਼ਿਆਦਾ ਟਾਈਟ ਹੈਗਾ, ਚਲੋ ਹੰਡਾਉਣਾ ਤਾਂ ਪਊਗਾ, ਪਰ ਇਹ ਹੈ ਵੀ ਓਨਾ ਸਵਾਦ ਜਿਹਾ ਨਹੀਂ ਆਇਆ ਨਾ ਸਟਿਚਿੰਗ ਕਰਾ ਕੇ। ਚਲੋ ਕੋਈ ਗੱਲ ਨਹੀਂ ਜੀ, ਅੱਜ ਦਾ ਵਲੌਗ ਇੰਨਾ ਹੀ ਸੀ ਮੇਰਾ ਅਰਲੀ ਮਾਰਨਿੰਗ ਤੋਂ ਲੈ ਕੇ, ਹਾਂ ਮਤਲਬ ਮਾਰਨਿੰਗ ਦਾ ਰੂਟੀਨ ਸ਼ੇਅਰ ਕੀਤਾ ਤੁਹਾਡੇ ਨਾਲ। ਇਹ ਰਿਕੁਐਸਟਡ ਵੀਡੀਓ ਸੀ, ਇੱਕ ਕਮੈਂਟ ਮੈਨੂੰ ਆਇਆ ਹੋਇਆ ਸੀ ਭੈਣ ਦਾ,
ਭੈਣ ਸੀ, ਪਤਾ ਨਹੀਂ ਵੀਰ ਨੇਗੇ, ਭੈਣ ਹੀ ਨੇ ਸ਼ਾਇਦ, ਉਹ ਕਹਿੰਦੇ ਸੀ ਵੀ ਤੁਸੀਂ ਨਾ ਮੇਰਾ ਮਤਲਬ ਕਿ ਸਵੇਰ ਦਾ ਹੀ ਰੂਟੀਨ ਸ਼ੇਅਰ ਕਰੋ। ਮੈਨੂੰ ਪਤਾ ਨਹੀਂ ਸੀ, ਉਹਨਾਂ ਨੇ ਮੈਂ ਦੇਖਿਆ ਉਹਨਾਂ ਦਾ ਕਮੈਂਟ ਜਦੋਂ ਹਨਾ, ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਣਾ ਤਾਂ ਡੇਲੀ ਬਲੌਗ ਆ ਹਨਾ, ਰੂਟੀਨ ਹੀ ਸ਼ੇਅਰ ਕਰਨਾ। ਅੱਜ ਸਵੇਰ ਤੋਂ ਹੀ ਮੈਂ ਤੁਹਾਡੇ ਨਾਲ ਉੱਠਣ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਕੰਮ ਸਾਰਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ ਹਨਾ। ਚਲੋ ਜੀ, ਕਾਫੀ ਲੰਮਾ ਹੋ ਰਿਹਾ ਬਲੌਗ ਤੇ ਇਸ ਬਲੌਗ ਦਾ ਆਪਾਂ ਇੱਥੇ ਕਰਦੇ ਐਂਡ। I hope ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਜੇਕਰ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਲਾਈਕ ਕਰਕੇ ਜਾਇਓ ਜੀ, ਕਮੈਂਟ ਕਰਦੇ ਤੁਸੀਂ ਕਮੈਂਟ ਵੀ ਲਾਈਕ ਕਰਿਆ ਕਰੋ ਹਨਾ। ਚਲੋ ਜੀ, ਫਿਰ ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਵਧੀਆ ਜੀ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.